ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ ਬਰਨਾਲਾ ਦੇ ਪਿੰਡ ਉਗੋਕੇ ਵਿੱਚ, ਜਿੱਥੇ ਇੱਕ ਪਰਿਵਾਰ ਨਾਲ ਠੱਗੀ ਹੋਈ ਹੈ ਲੜਕੀ ਦੇ ਪਰਿਵਾਰ ਕੰਨਿਓ। ਲੜਕੇ ਪਰਿਵਾਰ ਨਾਲ ਖੜੇ ਹਾਂ, ਪੀੜਤ ਪਰਿਵਾਰ ਨਾਲ। ਕੀ ਕਹਿਣਾ ਕਿ ਕੀ ਪੂਰਾ ਮਾਜਰਾ? ਸਰ, ਦੈਨਿਕ ਸਵੇਰੇ ਤੁਹਾਡਾ ਸਵਾਗਤ ਹੈ।
ਧੰਨਵਾਦ, thank you ਜੀ। ਸਰ, ਮੇਰਾ ਨਾਮ ਡੋਗਰ ਸਿੰਘ, ਸਾਬਕਾ ਸਰਪੰਚ ਪਿੰਡ ਉਗੋਕੇ, ਤਹਿਸੀਲ ਤਪਾ, ਡਿਸਟ੍ਰਿਕਟ ਬਰਨਾਲਾ ਜੀ।
ਸਰ, ਜਿਹੜਾ ਇਹ ਮਾਮਲਾ ਹੈ, ਕੀ ਪੂਰਾ ਮਾਮਲਾ, ਕੀ ਪੂਰੀ ਕਹਾਣੀ ਹੈ?
ਸਰ, ਮੈਂ ਆਪਣਾ 25 ਸਤੰਬਰ 2022 ਨੂੰ ਆਪਣੇ ਬੇਟੇ ਸਰਬਜੀਤ ਸਿੰਘ ਦਾ ਵਿਆਹ ਲੜਕੀ ਕਿਰਨ ਕੌਰ ਪੁੱਤਰੀ ਕੁਲਵੰਤ ਸਿੰਘ, ਪਿੰਡ ਗਲੌਲੀ, ਤਹਿਸੀਲ ਪਾਤੜਾਂ, ਡਿਸਟ੍ਰਿਕਟ ਪਟਿਆਲਾ ਦੇ ਨਾਲ ਬੜੇ ਰੀਤੀ ਰਿਵਾਜਾਂ ਦੇ ਨਾਲ ਬੜੇ ਚਾਵਾਂ ਨਾਲ ਕਰਿਆ ਸੀ ਜੀ। ਮੈਨੂੰ ਮੇਰੇ ਜੀਜਾ ਜੀ ਨੇ ਇੱਕ ਲੜਕੀ ਦੀ ਦੱਸ ਪਾਈ ਪਿੰਡ ਗਲੌਲੀ ਵਿਖੇ, ਕਹਿੰਦੇ ਸਾਡੀ ਰਿਸ਼ਤੇਦਾਰੀ ਦੇ ਵਿੱਚ ਇੱਕ ਲੜਕੀ ਕਿਰਨ ਕੌਰ ਆ ਜਿਹਦੇ ਬੈਂਡ 6.5 ਆਏ ਹੋਏ ਆ। ਤੇ ਚਲੋ ਮੈਂ ਜਦੋਂ ਮੈਨੂੰ ਇਹਨਾਂ ਨੇ ਦੱਸ ਪਾਈ ਤਾਂ ਮੈਂ ਆਪਣੇ ਪਰਿਵਾਰ ਨਾਲ ਰਾਏ ਕੀਤੀ, ਤਾਂ ਅਸੀਂ ਵਿਚਾਰ ਬਣਾਇਆ ਵੀ ਚਲੋ ਠੀਕ ਆ, ਜੇ ਸਾਡੇ ਬੇਟੇ ਨੂੰ ਬਾਹਰ ਲੈ ਜਾਊ ਤੇ ਪੱਕਾ ਕਰਾ ਦੂਗੀ ਤਾਂ ਚਲੋ ਕੋਈ ਗੱਲ ਨਹੀਂ, ਪੈਸਾ ਆਪਾਂ ਲਾ ਦਿਆਂਗੇ। ਉਹ ਗਰੀਬ ਪਰਿਵਾਰ ਸੀ, ਚਲੋ ਅਸੀਂ ਮਤਲਬ ਕਿ ਤਰਸ ਦੇ ਆਧਾਰ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਚਲੋ ਠੀਕ ਹੈ, ਹਨਾ, ਲੜਕੀ ਚੰਗੀ ਸੀ, ਪਰ ਬਾਅਦ ਦੇ ਵਿੱਚ ਜਾ ਕੇ ਉੱਥੇ ਉਹਨੇ ਸਾਡੇ ਸਾਰੇ ਪਰਿਵਾਰ ਨੂੰ ਹੀ ਬਲੌਕ ਕਰ ਗਈ, ਬੇਟੇ ਨੂੰ ਵੀ ਕਰ ਗਈ, ਸਾਡੇ ਨਾਲ ਗੱਲ ਕਰਨੋਂ ਹੀ ਹਟ ਗਈ ਜੀ।
ਬੇਟੇ ਨੂੰ ਕਦੋਂ ਪਤਾ ਲੱਗਿਆ ਜੀ?
ਬੇਟੇ ਨੂੰ ਉਦੋਂ ਪਤਾ ਲੱਗਿਆ ਜੀ ਜਦੋਂ ਇਹਨੇ ਆਪਦਾ ਭਰਾ ਉੱਥੇ ਸਾਡੇ ਤੇ ਦਬਾਅ ਪਾਉਣ ਲੱਗੀ, ਬੇਟੇ ਨਾਲ ਕਲੇਸ਼ ਰੱਖਣ ਲੱਗੀ, ਤਾਂ ਮਤਲਬ ਕਿ ਬੇਟੇ ਨੂੰ ਕਹਿਣ ਲੱਗੀ ਮੇਰੇ ਭਰਾ ਨੂੰ ਤੇ ਮੇਰੇ ਪਰਿਵਾਰ ਨੂੰ ਇੱਥੇ ਬੁਲਾਓ, ਨਹੀਂ ਮੈਂ ਤੁਹਾਨੂੰ ਇੱਥੋਂ ਡਿਪੋਰਟ ਕਰਾਉਂਗੀ। ਉਹ ਫਿਰ ਜਦੋਂ ਮਤਲਬ ਕਿ ਕਲੇਸ਼ ਕਰਨੋਂ ਨਾ ਹਟੀ ਤਾਂ ਬੇਟੇ ਨੂੰ ਉੱਥੇ ਜਾ ਕੇ ਉਹਨੇ ਕੈਨੇਡੀਅਨ ਪੁਲਿਸ ਨੂੰ ਫੜਾ ਦਿੱਤਾ ਤੇ ਅਰੈਸਟ ਕਰਾਤਾ ਜੀ ਪੁਲਿਸ ਬੁਲਾ ਕੇ। ਤਾਂ ਉੱਥੇ ਮੈਂ ਚਾਰਾਜੋਈ ਕਰਕੇ ਕੇਰਾਂ ਛੁਡਾ ਲਿਆ, ਉੱਥੇ ਪੁਲਿਸ ਨੇ ਵਾਰਨਿੰਗ ਦੇ ਕੇ ਕੇਰਾਂ ਉਹਨੂੰ ਛੱਡਤਾ ਜੀ। ਫਿਰ ਦੁਬਾਰਾ ਮਤਲਬ ਕਿ ਜਦੋਂ ਮੈਂ ਰਿਸ਼ਤੇਦਾਰ ਵਿੱਚ ਪਾ ਕੇ ਉਹਨੂੰ ਸਮਝਾਇਆ ਵੀ ਬੇਟੀ ਇੱਦਾਂ ਨਾ ਕਰੋ ਤੁਸੀਂ, ਇਹਨਾਂ ਪਰਿਵਾਰ ਨੂੰ ਸਮਝਾਇਆ, ਤਾਂ ਮਤਲਬ ਕਿ ਫਿਰ ਮੈਂ ਸਹਿਮਤੀ ਕੀਤੀ ਵੀ ਬੇਟਾ ਕੋਈ ਗੱਲ ਨਹੀਂ, ਜੇ ਆਪਦੇ ਭਰਾ ਨੂੰ ਬੁਲਾਉਣਾ ਚਾਹੁੰਦੀ ਆ ਬੁਲਾ ਲੈਣ ਦਿਓ। ਇਹਨੇ ਆਪਦੇ ਮਾਂ ਤੇ ਭਰਾ ਸਾਰੇ ਪਰਿਵਾਰ ਦਾ ਵੀਜ਼ਾ ਲਵਾ ਲਿਆ ਤੇ ਲਵਾ ਕੇ ਉੱਥੇ ਸਾਡੇ ਤੇ ਦਬਾਅ ਪਾਇਆ, ਫਿਰ ਸਾਡੇ ਤੋਂ 7 ਲੱਖ ਰੁਪਈਆ ਉਹਨੇ ਫਿਰ ਉੱਥੇ ਭਰਵਾ ਲਿਆ ਜੀ। ਅਸੀਂ ਆਖਿਆ ਚਲੋ ਠੀਕ ਆ, ਕੋਈ ਗੱਲ ਨਹੀਂ, ਚੱਲੀ ਚੱਲਣ ਦਿਓ। ਫਿਰ ਇਹਨੇ ਬੇਟੇ ਨੂੰ ਜਿੱਥੋਂ ਪਤਾ ਲੱਗਿਆ ਜੀ, ਬੇਟੇ ਨੇ ਜਦੋਂ ਗੱਲਬਾਤ ਕੀਤੀ ਤਾਂ ਉਹਨੇ ਉਹਦੇ ਰਿਕਾਰਡ ਦੇ ਵਿੱਚ ਜਦੋਂ ਲੈਪਟਾਪ ਦੇ ਵਿੱਚ ਦੇਖਿਆ ਤਾਂ ਇਹਨੇ 9.5 ਲੱਖ ਰੁਪਈਆ ਆਪਦੇ ਕਾਗਜ਼ਾਂ ਤੇ ਲਾਉਣ ਆਪਦੇ ਬ੍ਰਦਰ ਨੂੰ ਦਵਾਤਾ ਪੱਕਾ ਕਰਾਉਣ ਲਈ, ਕਿਉਂਕਿ ਉਹ ਵਿਜ਼ਟਰ ਵੀਜ਼ਾ ਗਿਆ ਹੋਇਆ ਸੀ, ਉਹਨੂੰ 6 ਮਹੀਨਿਆਂ ਬਾਅਦ ਮੁੜਨਾ ਪੈਣਾ ਸੀ ਉੱਥੋਂ। ਮਤਲਬ ਕਿ ਸਾਡੇ ਤੋਂ ਬਿਨਾਂ ਪੁੱਛੇ ਤੋਂ ਹੀ ਇਹਨੇ ਕਿਤੇ ਉੱਥੇ ਆਪਦੇ ਦੋਸਤਾਂ ਤੋਂ ਮਤਲਬ ਕਿ ਉਹ ਕਰਵਾ ਕੇ ਵਰਕ ਪਰਮਿਟ ਦਵਾਤਾ ਤੇ ਲੋਨ 9.5 ਲੱਖ ਰੁਪਈਆ ਆਪਦੇ ਕਾਗਜ਼ਾਂ ਤੇ ਲੈ ਗਈ। ਤਾਂ ਬੇਟੇ ਨੇ ਕਿਹਾ ਵੀ ਤੂੰ ਆਪਦਾ ਜੋ ਆਪਦੇ ਕਾਗਜ਼ਾਂ ਤੇ ਲੋਨ ਤਾਂ ਤੂੰ ਲੈ ਲਿਆ, ਇਹ ਲੋਨ ਤੂੰ ਮਤਲਬ ਕਿ ਆਪਦਾ ਉਤਾਰੇਂਗੀ ਜਾਂ ਮੇਰੇ ਡੈਡੀ ਦਾ ਉਤਾਰੇਂਗੀ, ਜੋ 41 ਲੱਖ ਰੁਪਈਆ ਦੇ ਕਰਜ਼ਾਈ ਹੋਇਆ ਖੜਾ ਮੇਰਾ ਡੈਡੀ।
ਤਾਂ ਉੱਥੋਂ ਕਲੇਸ਼ ਰੱਖਣ ਲੱਗ ਗਈ ਜੀ। ਕਲੇਸ਼ ਰੱਖਣ ਲੱਗ ਗਈ ਤੇ ਮੇਰੇ ਬੇਟੇ ਨੂੰ ਘਰੋਂ ਬਾਹਰ ਕੱਢਤਾ ਜੀ। ਬੇਟਾ ਬਾਹਰ ਲੁੱਕ ਕੇ ਰਹਿਣ ਲੱਗ ਗਿਆ ਜੀ। ਚਲੋ ਬੇਟੇ ਨੇ ਫੇਰ ਮਤਲਬ ਕਿ ਬੇਨਤੀ ਕੀਤੀ ਵੀ ਤੂੰ ਇਦਾਂ ਨਾ ਕਰ, ਤੇ ਉੱਥੋਂ ਜਾ ਕੇ ਫਿਰ ਇਹਨੇ ਦੁਬਾਰਾ ਫਿਰ ਪੁਲਿਸ ਨੂੰ ਅਰੈਸਟ ਕਰਾਤਾ ਜੀ।
ਜਿਹੜੀ ਕੁੜੀ ਵੱਲੋਂ ਇਨਕਮ ਕੀਤੀ ਜਾਂਦੀ, ਕਮਾਈ ਕੀਤੀ ਜਾਂਦੀ, ਉਹ ਕਿਹਨੂੰ ਭੇਜਦੀ ਸੀ, ਯਾਨੀ ਕਿ ਕਿਹਦੀ ਹੈਲਪ ਕਰਦੀ ਸੀ?
ਉਹ ਸਿੱਧੇ ਆਪਦੇ ਮਾਂ ਤੇ ਆਪਦੇ ਪਿਓ ਦੀਆਂ ਇਹਦੀਆਂ ਸਟੇਟਮੈਂਟਾਂ ਚੈੱਕ ਕੀਤੀਆਂ ਜਾਣ ਜੀ। ਅਸੀਂ ਆਪਣਾ ਐਸਪੀ ਛਿੱਬਰ ਸਾਹਿਬ ਨੂੰ ਵੀ ਮਤਲਬ ਕਿ ਦਿੱਤੀ ਆ, ਹਨਾ, ਵੀ ਉਹਨਾਂ ਨੇ ਵੀ ਆਪਦੇ ਪੱਧਰ ਤੇ ਇਨਕੁਆਇਰੀ ਕੀਤੀ ਹੈ। ਆਪਦੀ ਮਾਂ ਤੇ ਆਪਦੇ ਪਿਓ ਦੇ ਖਾਤੇ ਦੇ ਵਿੱਚ ਸਿੱਧੇ ਪੈਸੇ ਪਾਉਣ ਲੱਗ ਗਈ, ਜੋ ਆਪਦੇ ਮਤਲਬ ਕਿ ਇਹ ਪੈਸੇ ਕਮਾਉਂਦੀ ਸੀ, ਸਾਥੋਂ ਫੀਸਾਂ ਭਰਾਉਣ ਲੱਗ ਗਈ ਜੀ।
ਸਰ, ਜਿਵੇਂ ਇਹ ਪਰਿਵਾਰ ਆ, ਇੰਨੀ ਧੋਖਾਧੜੀ ਕੀਤੀ ਆ, ਕੋਈ ਇਹਨਾਂ ਨੇ ਯਾਨੀ ਕਿ ਨੰਬਰ ਵੀ ਤੁਹਾਡੇ ਬਲੌਕ ਵਿੱਚ ਕੀਤੇ ਗਏ ਪਰਿਵਾਰ ਦੇ?
ਸਾਡੇ ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਪਰਿਵਾਰ ਨੂੰ 1.5 ਸਾਲ ਹੋ ਗਏ ਸਾਨੂੰ ਬਲੌਕ ਕਰੀ ਬੈਠੀ ਹੈ। ਅਸੀਂ ਫੇਰ ਵੀ ਚਾਰਾਜੋਈ ਕਰੀ ਜਾਂਦੇ। ਮੈਂ ਘੱਟੋ ਘੱਟ 10 ਵਾਰੀ ਹਲਕਾ ਸ਼ੁਤਰਾਣਾ ਦੇ ਐਮਐਲਏ ਕੁਲਵੰਤ ਰਾਮ ਬਾਜੀਗਰ ਜੋ ਹੈ ਸਾਡੇ, ਉਹ ਮਤਲਬ ਕਿ ਵਧੀਆ ਉਹਨਾਂ ਨੇ ਸਾਡੀ ਗੱਲ ਢੰਗ ਨਾਲ ਸੁਣੀ। ਉਹਨਾਂ ਨੇ ਚਾਰਾਜੋਈ ਕਰਕੇ ਚਲੋ ਕੋਸ਼ਿਸ਼ ਕੀਤੀ ਆਪਦੀ ਬਹੁਤ ਜ਼ਿਆਦਾ, ਕੁੜੀ ਨੂੰ ਸਮਝਾਇਆ, ਉਹਨੂੰ ਵੀਡੀਓ ਕਾਲ ਤੇ ਵੀ ਸਮਝਾਇਆ, ਬੇਟਾ ਤੂੰ ਇਦਾਂ ਨਾ ਕਰ, ਪਿੱਛੇ ਪਰਿਵਾਰ ਡਿਸਟਰਬ ਹੋ ਰਹੇ ਆ, ਤੂੰ ਮਤਲਬ ਕਿ ਇਦਾਂ ਕਮਲ ਨਾ ਮਾਰ, ਤੂੰ ਇਹਨੂੰ ਵਰਕ ਪਰਮਿਟ ਦਵਾ ਦੇ, ਪੀਆਰ ਕਰਾ ਦੇ, ਜੇ ਕੋਈ ਤੇਰੇ ਪਰਿਵਾਰ ਦੀ ਹੋਰ ਪੈਸਿਆਂ ਦੀ ਡਿਮਾਂਡ ਹੈ ਤਾਂ ਇਹਨੂੰ ਹੋਰ ਦਵਾ ਦਿੰਦੇ ਆ। ਮਤਲਬ ਕਿ ਐਮਐਲਏ ਸਾਹਿਬ ਨੇ ਵੀ 12 ਲੱਖ ਰੁਪਈਆ ਉਹਨੂੰ ਹੋਰ ਕਹਿਤਾ ਸੀ ਵੀ ਤੂੰ ਬੇਟਾ 12 ਲੱਖ ਰੁਪਈਆ ਹੋਰ ਲੈ ਲਾ, ਵੀ ਤੂੰ ਵਰਕ ਪਰਮਿਟ ਦਵਾ ਦੇ, ਤੂੰ ਇਦਾਂ ਮਤਲਬ ਕਿ ਜ਼ੁਲਮ ਨਾ ਕਮਾ। ਉਹ ਪੱਤਰ ਐਮਐਲਏ ਸਾਹਿਬ ਨੂੰ ਵੀ ਮਤਲਬ ਕਿ ਧਮਕੀਆਂ ਦੇਣ ਲੱਗ ਗਈ, ਕਹਿੰਦੀ ਮੈਂ ਨਾ ਜੇ ਮੇਰੇ ਤੇ ਤੁਸੀਂ ਦਬਾਅ ਪਾਓਗੇ ਤਾਂ ਮੈਂ ਇੱਥੇ ਸੁਸਾਈਡ ਕਰ ਦੂੰ। ਮਤਲਬ ਕਿ ਐਮਐਲਏ ਸਾਹਿਬ ਨੂੰ ਵੀ ਬਲੌਕ ਕਰ ਗਈ ਜੀ ਉਹ।
ਸਰਪੰਚ ਸਾਹਿਬ, ਤੁਹਾਡੇ ਕੰਨਿਓ ਕਾਰਵਾਈ ਕੀਤੀ ਗਈ ਹੈ ਪੁਲਿਸ ਨੂੰ, ਯਾਨੀ ਕਿ ਕਿੰਨੇ ਬੰਦੇ ਦੀ ਅਰੈਸਟ ਹੋਈ, ਕਿੰਨੇ ਬੰਦੇ ਦੇ ਪਰਚਾ ਦਰਜ ਹੋਇਆ?
ਫਿਰ ਉਸ ਤੋਂ ਬਾਅਦ ਮੈਂ ਜੀ ਸਾਡੇ ਮਤਲਬ ਕਿ ਮੈਂ ਐਸਐਸਪੀ ਬਰਨਾਲਾ ਜੀ ਨੂੰ ਮਤਲਬ ਕਿ ਦਰਖਾਸਤ ਦਿੱਤੀ। ਉਹਨਾਂ ਨੇ ਬਹੁਤ ਵਧੀਆ ਸੀਨੀਅਰ ਅਫਸਰ ਸਾਡੇ ਰਕੇਸ਼ ਛਿੱਬਰ ਜੀ ਨੇ, ਉਹਨਾਂ ਨੇ ਤਫਤੀਸ਼ ਕੀਤੀ। ਮਤਲਬ ਕਿ ਉਹਨਾਂ ਨੇ ਜਦੋਂ ਤਫਤੀਸ਼ ਕੀਤੀ ਬਹੁਤ ਵਧੀਆ ਢੰਗ ਨਾਲ, ਫਿਰ ਉਹਨਾਂ ਨੇ 5 ਬੰਦਿਆਂ ਤੇ ਐਫਆਈਆਰ ਦਰਜ ਕੀਤੀ ਹੈ ਜੀ।
ਅਰੈਸਟ ਹੋਈ ਕਿਸੇ ਦੀ?
ਇੱਕ ਮਤਲਬ ਕਿ ਉਹਦੀ ਮਾਂ ਦੀ ਅਰੈਸਟ ਹੋਈ ਹੈ, ਜਿਹਦੇ ਇਸ ਮਤਲਬ ਕਿ ਅਰੈਸਟ ਕਰਕੇ ਉਹਨੂੰ 14 ਦਿਨਾਂ ਲਈ ਜੁਡੀਸ਼ੀਅਲ ਜੇਲ੍ਹ ਸੰਗਰੂਰ ਵਿਖੇ ਭੇਜ ਦਿੱਤਾ ਗਿਆ ਹੈ ਜੀ।
ਸਰਪੰਚ ਸਾਹਿਬ, ਤੁਸੀਂ ਹੋਰ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਤਾਂ ਮਤਲਬ ਕਿ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਮੇਰੇ ਪਿੰਡ ਦੇ ਲਾਭ ਸਿੰਘ ਉਗੋਕੇ ਵਿਧਾਇਕ ਨੇ ਮੇਰੀ ਇਸ ਮਸਲੇ ਦੇ ਵਿੱਚ ਵੀ ਬਹੁਤ ਜ਼ਿਆਦਾ ਮਦਦ ਕੀਤੀ ਹੈ, ਜੋ ਮਤਲਬ ਕਿ ਉਹਨਾਂ ਨੇ ਸਹੀ ਇਨਸਾਫ ਦਿਵਾਇਆ ਮੈਨੂੰ। ਤੇ ਮੈਂ ਮੰਗ ਇਹੀ ਕਰਦਾ ਜੀ, ਮਤਲਬ ਕਿ ਜੋ ਇਹ ਲੜਕੀ ਹੈ ਉਹਨੂੰ ਇੱਥੇ ਡਿਪੋਰਟ ਕਰਾ ਕੇ ਇੰਡੀਆ ਲਿਆਂਦਾ ਜਾਵੇ ਤੇ ਮਤਲਬ ਕਿ ਮੇਰੇ ਬੇਟੇ ਨੂੰ ਮਤਲਬ ਕਿ ਵਰਕ ਪਰਮਿਟ ਦਵਾ ਕੇ ਇਨਸਾਫ ਦਿਵਾਇਆ ਜਾਵੇ।
ਤੁਸੀਂ ਇਕਲੌਤੇ ਬੱਚੇ ਵਾਸਤੇ ਏਡਾ ਵੱਡਾ ਰਿਸਕ ਲਿੱਤਾ, ਆਪਣੇ ਬੱਚੇ ਦੀ ਜ਼ਿੰਦਗੀ ਸੰਵਾਰਨ ਵਾਸਤੇ ਇੰਨਾ ਪੈਸਾ ਲਾਇਆ, ਉਹਨਾਂ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਧੋਖਾਧੜੀ ਕਰਦੇ ਨੇ ਕਿਸੇ ਦੇ ਬੱਚਿਆਂ ਨਾਲ?
ਮੈਂ ਤਾਂ ਇਹੀ ਗੱਲ ਕਹਿਣਾ ਜੀ, ਤੁਸੀਂ ਮਤਲਬ ਕਿ ਐਦਾਂ ਇਹ ਕਦਮ ਹੀ ਨਾ ਚੱਕੋ ਜੀ ਬਾਹਰ। ਮੈਂ ਤਾਂ ਫਸ ਗਿਆ ਜੀ, ਤੁਸੀਂ ਇਹ ਕਦਮ ਨਾ ਚੱਕੋ। ਬੇਟੇ ਆ ਜੀ ਆਪਣਾ ਇੱਥੇ ਹੀ ਬਹੁਤ ਰੁਜ਼ਗਾਰ ਹੈ, ਬਹੁਤ ਵੱਡੇ ਨੇ। ਮੈਂ 40 40 41 41 ਲੱਖ ਲਾ ਕੇ ਇੰਨਾ ਕੁ ਮੈਂ ਆਪਦੀ ਗਲਤੀ ਤੇ ਪਛਤਾ ਰਿਹਾ। ਮੈਂ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਵੀ ਤੁਸੀਂ, ਮੈਂ ਤਾਂ ਇਸ ਲਾਈਨ ਤੇ, ਇਸ ਦਲਦਲ ਦੇ ਵਿੱਚ ਫਸ ਚੁੱਕਿਆ, ਤੁਸੀਂ ਨਾ ਫਸੋ। ਤੁਸੀਂ ਆਪਦੇ ਇਕਲੌਤੇ ਬੱਚਿਆਂ ਨੂੰ ਇੱਥੇ ਹੀ ਰੁਜ਼ਗਾਰ ਸਰਕਾਰਾਂ ਤੋਂ ਦਵਾਓ। ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਇਹਨਾਂ ਜ਼ਾਲਮ ਲੋਕਾਂ ਦੇ ਮਗਰ, ਇਹਨਾਂ ਜ਼ਾਲਮ ਲੜਕੀਆਂ ਦੇ ਮਗਰ ਤੁਸੀਂ ਨਾ ਲੱਗ ਕੇ ਆਪਦੇ ਲੜਕਿਆਂ ਨੂੰ ਫਸਾਓ ਜੀ।
ਧੰਨਵਾਦ ਜੀ। ਹੋਰ ਵੀ ਕਰਾਂਗੇ, ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਕੀ ਕਹਿਣਾ। ਸਰ, ਕੀ ਨਾਮ ਹੈ? ਕੀ ਨਾਮ ਹੈ ਸਰ?
ਸਰ ਬਲਜੀਤ ਸਿੰਘ ਬੋਬੀ, ਪਿੰਡ ਚਾਂਦੂ, ਜ਼ਿਲ੍ਹਾ ਸੰਗਰੂਰ ਜੀ।
ਅੱਛਾ, ਜਿਹੜੀ ਇਹ ਸ਼ਾਦੀ ਹੋਈ ਹੈ, ਦੋਨੇ ਮੇਲ ਹੋਇਆ ਦੋ ਪਰਿਵਾਰਾਂ ਦੇ, ਇਹ ਕੀ ਯਾਨੀ ਕਿ ਪੂਰੀ ਕਹਾਣੀ ਹੈ ਸਰ?
ਸਰ, ਇਹ ਨਾ ਸਾਨੂੰ ਸਾਡੀ ਰਿਸ਼ਤੇਦਾਰੀ ਚੋਂ ਪੈਂਦੇ ਆ। ਅਸੀਂ ਚਲੋ 6.5 ਬੈਂਡ ਸੀ ਉਹਦੇ ਜੀ।
ਜੀ।
ਸਾਨੂੰ ਐਂ ਪਤਾ ਲੱਗਿਆ ਵੀ ਚਲੋ ਆਪਾਂ ਡੋਗਰ ਸਿੰਘ ਦੇ ਸੁਪੁੱਤਰ ਨੇ, ਵੀ ਉਹਨਾਂ ਨਾਲ ਆਪਾਂ ਸ਼ਾਦੀ ਕਰਾ ਦਿੰਦੇ ਹਾਂ, ਵੀ ਰਿਸ਼ਤਾ ਕਰਾ ਦਿੰਦੇ ਹਾਂ ਜੀ। ਚਲੋ ਗੱਲਬਾਤ ਹੋ ਗਈ ਜੀ। ਉਹ ਗਰੀਬ ਪਰਿਵਾਰ ਹੈ ਜੀ। ਸਾਨੂੰ ਐਂ ਸੀ ਵੀ ਚੱਲ 6.5 ਬੈਂਡ ਨੇ, ਵੀ ਉਹਨਾਂ ਦਾ ਮੁੰਡਾ ਵੀ ਪੈਸੇ ਡੋਗਰ ਲਾ ਦੂਗਾ ਜੀ। ਤੇ ਵੀ ਟੋਟਲ 41 ਲੱਖ ਰੁਪਈਆ ਡੋਗਰ ਨੇ ਖਰਚਤਾ ਜੀ, ਸ਼ਾਦੀ ਹੋ ਗਈ ਜੀ। ਫਿਰ ਉਸ ਤੋਂ ਬਾਅਦ ਜੀ ਨੰਬਰ ਬਲੌਕ ਕਰਨ ਲੱਗ ਗਏ ਜੀ ਉਹ। ਪਹਿਲਾਂ ਡੋਗਰ ਦਾ ਨੰਬਰ ਬਲੌਕ ਕੀਤਾ, ਫਿਰ ਮੁੰਡੇ ਨੂੰ ਉੱਥੇ ਫੜਾਤਾ ਜੀ ਬਿਨਾਂ ਮਤਲਬ ਤੋਂ ਜੀ, ਵੀ ਉਹੀ ਕਲੇਸ਼ ਰੱਖਣ ਲੱਗ ਗਏ ਜੀ, ਅੱਡ ਹੋਣ ਦੀਆਂ ਗੱਲਾਂ ਕਰਨ ਲੱਗ ਗਏ ਜੀ। ਤੇ ਹੌਲੀ ਹੌਲੀ ਜੀ ਬਸ ਅਲੱਗ ਹੁੰਦੇ ਗਏ ਜੀ। ਹੁਣ ਜਦੋਂ ਪਾਣੀ ਸਿਰ ਤੋਂ ਉੱਪਰ ਤੋਂ ਲੰਘ ਗਿਆ ਜੀ, ਫਿਰ ਸਭ ਕੁਝ ਕਰਨਾ ਪੈਂਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਜਿਵੇਂ ਪਰਿਵਾਰ ਨੇ ਇੰਨੇ ਪਤਾ ਨਹੀਂ ਕਿਵੇਂ ਪੈਸਾ ਕਰਜ਼ੇ ਤੇ ਲੈ ਕੇ ਕਿਸੇ ਤੋਂ ਫੜ ਧੜ ਕੇ ਲਾਇਆ ਜੀ, ਫਿਰ ਵੀ ਪਰਿਵਾਰਕ ਮੈਂਬਰ ਨੂੰ ਧੋਖਾ ਹੀ ਮਿਲਿਆ, ਉਹਨਾਂ ਬਾਰੇ ਕੀ ਕਹਿਣਾ ਸਰ?
ਬਹੁਤ ਔਖਾ ਹੈ ਜੀ, ਬਹੁਤ ਔਖਾ ਹੈ ਜੀ। 41 ਲੱਖ ਰੁਪਈਆ ਕਹਿਣਾ ਸੌਖਾ ਹੈ ਜੀ? ਏਡੀ ਵੱਡੀ ਰਕਮ ਹੈ ਜੀ, ਹਨਾ। ਇਕੱਲਾ ਮੁੰਡਾ ਸੀ ਇਹ, 40 ਲੱਖ 41 ਲਾਤਾ ਜੀ, 10-12 ਲੱਖ ਰੁਪਈਆ ਹੋਰ ਦੇਣ ਨੂੰ ਤਿਆਰ ਸੀ ਜੀ, ਵੀ ਚਲੋ ਵਰਕ ਪਰਮਿਟ ਮਿਲ ਜੇ ਜੀ। ਫਿਰ ਉਹ ਕਿਸੇ ਗੱਲ ਤੇ ਨਹੀਂ ਆਏ ਜੀ। ਅਸੀਂ ਕੋਈ 20 ਪੰਚਾਇਤਾਂ ਲੈ ਕੇ ਗਏ ਜੀ ਉਹਦੇ ਘਰ, ਪੈਰੀ ਹੱਥ ਲਾਏ ਜੀ ਉਹਦੇ, ਵੀ ਚਲੋ ਕੋਈ ਗੱਲ ਨਹੀਂ, ਵੀ ਪਰਿਵਾਰ ਨਾ ਵਿਛੜੇ, ਆਪਣੀਆਂ ਰਿਸ਼ਤੇਦਾਰੀਆਂ ਨੇ ਜੀ। ਸਾਡੇ ਬਾਜੀਗਰ ਬਰਾਦਰੀ 'ਚ ਪਹਿਲਾ ਕੇਸ ਹੈ ਜੀ ਵੀ ਜਿਹੜਾ ਇਸ ਤਰ੍ਹਾਂ ਧੋਖਾ ਕੀਤਾ ਜੀ।
ਬਹੁਤ ਹੀ ਮਾੜਾ ਕੰਮ ਹੋਇਆ ਸਰ।
ਬਹੁਤ ਜ਼ਿਆਦਾ ਮਾੜਾ ਹੋਇਆ ਜੀ, ਬਹੁਤ ਜ਼ਿਆਦਾ ਮਾੜਾ ਜੀ।
ਕਿਉਂਕਿ ਪਰਿਵਾਰ ਨੂੰ ਹੀ ਹੁੰਦਾ ਵੀ ਚੱਲ ਮੁੰਡਾ ਵਿਆਹਿਆ ਗਿਆ, ਸੈਟਲ ਹੋ ਗਿਆ, ਸਭ ਕੁਝ ਹੋ ਗਿਆ, ਔਰ ਉਹੀ ਸੁਪਨੇ ਚਕਨਾਚੂਰ ਹੁੰਦੇ ਦੇਖ ਕੇ ਅਕਸਰ ਪਰਿਵਾਰ ਤੇ ਬਹੁਤ ਭੈੜੀ ਬੀਤਦੀ ਹੈ ਜੀ।
ਸਰ, ਡਿਪਰੈਸ਼ਨ 'ਚ ਨੇ ਜੀ ਮੁੰਡਾ ਵੀ। ਉਹ ਪਿਓ ਕਿਵੇਂ ਬੋਲ ਰਿਹਾ ਜੀ, ਆਪਾਂ ਨੂੰ ਪਤਾ ਹੀ ਹੈ ਨਾ ਜੀ, ਜਿਹਦੇ ਇੰਨਾ ਕੁ ਕੁਛ ਹੋ ਜੇ ਨਾ, ਕੱਲਾ ਕੱਲਾ ਮੁੰਡਾ ਹੈ ਜੀ, ਵੀ ਉਹ ਬਸ ਉੱਤੋਂ ਉੱਤੋਂ ਬੋਲ ਰਿਹਾ ਹੈ, ਅੰਦਰ ਉਹਦੇ ਕੋਈ ਵੜ ਕੇ ਦੇਖੇ ਨਾ ਜੀ, ਬਹੁਤ ਔਖਾ ਹੈ ਜੀ।
ਔਰ ਬੱਚੇ ਦੇ ਦੇਖੋ ਆਊਟ ਆਫ ਇੰਡੀਆ ਗਿਆ, 30 ਸਤੰਬਰ ਤੱਕ ਉਹਦਾ ਵੀਜ਼ਾ ਗਾ, ਬੱਚੇ ਤੇ ਕੀ ਗੁਜ਼ਰ ਰਹੀ ਹੋਊਗੀ ਇਸ ਟਾਈਮ?
ਸਰ, ਉਹ ਤਾਂ ਐਂ ਕਹਿੰਦਾ ਵੀ ਮੈਨੂੰ ਨਾ ਘਰੇ ਬੁਲਾ ਲਓ ਜਿਵੇਂ ਮਰਜ਼ੀ, ਡਰ ਰਿਹਾ ਜੀ। ਹਾਂਜੀ, ਇੰਨਾ ਡਰਿਆ ਹੋਇਆ ਜੀ ਉਹਨੇ, ਪਤਾ ਨਹੀਂ ਉੱਥੇ ਵੀ ਕੋਈ ਮੁੰਡਿਆਂ ਮੰਡਿਆਂ ਤੋਂ, ਮਤਲਬ ਕਿ ਸਾਨੂੰ ਕੋਈ ਵਿਸ਼ਵਾਸ ਨਹੀਂ ਉਸ ਕੁੜੀ ਤੇ ਜੀ ਹੁਣ।
ਤੁਸੀਂ ਹੌਸਲਾ ਅਫਜ਼ਾਈ ਰੱਖੋ ਬੇਟੇ ਦਾ, ਬੇਟਾ ਵੀ ਫਿਰ ਕੈਨੇਡਾ ਹੋਵੇ, ਕਾਰਵਾਈ ਤਾਂ ਹੋਣੀ ਹੈ।
ਸਰ, ਉਹਨੂੰ ਕੁਝ ਹੋ ਗਿਆ ਜੀ, ਅਸੀਂ ਤਾਂ ਜਿਉਂਦੇ ਹੀ ਮਰ ਜਾਂਗੇ ਜੀ।
ਸਾਰੇ ਪਰਿਵਾਰਕ ਮੈਂਬਰ ਸੀ, ਇਹਨਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਦੈਨਿਕ ਸਵੇਰੇ ਤੋਂ ਮਹਿਮੂਦ ਬਰਨਾਲਾ।
ਮਾਮਲਾ ਸਾਹਮਣੇ ਆਇਆ ਹੈ, ਕੈਨੇਡਾ ਦੇ ਨਾਂ ਨੂੰ ਲੈ ਕੇ ਇੱਕ ਠੱਗੀ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਕਹਿਣਾ ਚਾਹੁੰਦੇ ਸਰ?
ਸਾਡੇ ਥਾਣੇ ਵਿਖੇ ਮਿਤੀ 26/8/2025 ਨੂੰ ਇੱਕ FIR lodge ਹੋਈ ਸੀ, 83 ਨੰਬਰ ਬਾਅਦ ਪੜਤਾਲ। ਇਹਦੇ ਵਿੱਚ ਧਾਰਾ 420, 120 ਬੀ ਤੇ 506 IPC ਦੇ ਅਧੀਨ FIR lodge ਹੋਈ ਹੈ। ਇੱਕ ਡੋਗਰ ਸਿੰਘ ਹੈ ਜੀ ਪਿੰਡ ਉਗੋਕੇ ਦਾ, ਤੇ ਉਹਦਾ ਬੇਟਾ ਸਰਬਜੀਤ ਸਿੰਘ ਹੈ। ਡੋਗਰ ਸਿੰਘ ਨੂੰ ਇੱਕ ਪਰਿਵਾਰ ਮਿਲਿਆ, ਮਿਲਾਇਆ ਕਿਸੇ ਨੇ ਕਿ ਇਹ ਪਰਿਵਾਰ ਜੀ ਪਾਤੜਾਂ ਥਾਣੇ 'ਚ ਪੈਂਦਾ, ਪਿੰਡ ਗਲੋਲੀ ਹੈ, ਉੱਥੋਂ ਦਾ ਰਹਿਣ ਵਾਲਾ। ਉੱਥੇ ਲੜਕੀ ਸੀ ਇੱਕ ਕਿਰਨ ਕੌਰ, ਜਿਹਦੇ ਕਿ ਆਈਲੈਟਸ ਦੇ ਵਿੱਚੋਂ ਬੈਂਡ ਆਏ ਸੀ। ਤਾਂ ਇਹਨਾਂ ਪਰਿਵਾਰਾਂ ਦੀ ਆਪਸ ਦੇ ਵਿੱਚ ਸਹਿਮਤੀ ਇਹ ਹੋਈ ਵੀ ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਵਰਕ ਪਰਮਿਟ ਦਵਾ ਦੂਗੀ ਤੇ PR ਕਰਵਾ ਦੂਗੀ। ਤਾਂ ਇਹਨਾਂ ਨੇ ਕੁੜੀ ਨੂੰ ਬਾਹਰ ਭੇਜਣ ਦਾ ਤੇ ਵਿਆਹ ਦਾ ਪੈਸਾ ਸਾਰਾ ਆਪ ਲਾਇਆ। ਤਾਂ ਉਸ ਤੋਂ ਬਾਅਦ ਇਹ ਕੁੜੀ ਔਰ ਮੁੰਡਾ ਚਲੇ ਗਏ ਉਧਰ। ਕੁੜੀ ਦੀ ਸਟੱਡੀ ਹੁੰਦੀ ਰਹੀ, ਇਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ, ਸਾਲ ਕੁ ਨਾਲ ਰਿਹਾ। ਉਸ ਤੋਂ ਬਾਅਦ ਕੁੜੀ ਨੇ ਜਿੱਦ ਕੀਤੀ ਵੀ ਮੇਰੇ ਭਰਾ ਨੂੰ ਵੀ ਬੁਲਾਓ ਵਰਕ ਪਰਮਿਟ ਤੇ। ਤਾਂ ਇਸ ਪਰਿਵਾਰ ਨੇ ਫਿਰ 7 ਲੱਖ ਰੁਪਇਆ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ। ਉਸ ਤੋਂ ਬਾਅਦ ਕੁੜੀ ਨੇ ਇਹਦੇ ਨਾਲ ਮੁੰਡੇ ਤੋਂ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਬਈ ਉਹਦੇ ਮੁੰਡੇ ਨੂੰ ਨਾ ਤਾਂ PR ਕਰਵਾਇਆ, ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ, ਮਤਲਬ ਠੱਗੀ ਮਾਰੀ ਆ, ਵਰਕ ਪਰਮਿਟ ਤਾਂ ਉਹਨੂੰ ਐਕਸਟੈਂਡ ਨਹੀਂ ਕਰਵਾਇਆ। ਤਾਂ ਇਹਨਾਂ ਦੇ ਅਧੀਨ ਇਹ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਲੜਕੀ ਦੀ ਮਾਂ ਨਿਰਮਲ ਕੌਰ ਆ, ਉਹਦੀ ਗ੍ਰਿਫਤਾਰੀ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਕਰਨੀ ਅਜੇ ਬਾਕੀ ਹੈ।
ਸਰ, ਕਿੰਨੇ ਜਣੇ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸਰ?
ਇਹ ਟੋਟਲ 5 ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ। ਇੱਕ ਕਿਰਨ ਕੌਰ, ਕਿਰਨ ਕੌਰ ਦੇ ਪਿਤਾ ਕੁਲਵੰਤ ਰਾਮ, ਉਹਦੀ ਮਾਂ ਨਿਰਮਲ ਕੌਰ ਤੇ ਉਹਦੀ ਦਾਦੀ ਕਰਤਾਰੋ ਦੇਵੀ ਤੇ ਉਹਦੇ ਚਾਚਾ ਕ੍ਰਿਸ਼ਨ ਕੁਮਾਰ, ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ। ਇਹਨਾਂ ਦੀ ਮਿਲੀ ਭੁਗਤ ਸੀ ਸਾਰੀ ਔਰ ਇਹਨਾਂ ਨੇ ਉਸ ਤੋਂ ਬਾਅਦ ਇਹ ਮੁੰਡਾ ਉੱਥੇ ਮੁੰਡੇ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਉਹਨੇ।
ਸਰ, ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਇਹਨਾਂ ਦਾ?
ਇਹਨਾਂ ਦਾ 3 ਸਾਲ ਪਹਿਲਾਂ ਵਿਆਹ ਹੋਇਆ ਸੀ। ਉਸ ਕੈਨੇਡਾ ਜਾਣ ਤੋਂ ਬਾਅਦ ਸਾਲ ਕੁ ਇਹ ਇਕੱਠੇ ਰਹੇ ਆ। ਉਸ ਤੋਂ ਬਾਅਦ ਕੁੜੀ ਨੇ ਇਹਨੂੰ ਬੁਲਾਉਣਾ ਛੱਡਤਾ ਮੁੰਡੇ ਨੂੰ, ਕਹਿੰਦੀ ਵੀ ਤੇਰੇ ਰਸਤੇ ਅਲੱਗ, ਮੇਰੇ ਅਲੱਗ ਆ।
ਸਰ, ਕਿੰਨੇ ਲੱਖ ਰੁਪਏ ਦੀ ਠੱਗੀ ਹੈਗੀ ਕੀ?
ਟੋਟਲ ਇਹਨਾਂ ਨੇ ਪਹਿਲਾਂ 23 ਲੱਖ, ਫਿਰ 6 ਲੱਖ, ਫਿਰ 7 ਲੱਖ ਰੁਪਏ ਇਹਨਾਂ ਨੂੰ ਦਿੱਤਾ ਉਹਦੀਆਂ ਕੁੜੀ ਦੀ ਸਟੱਡੀ ਵਾਸਤੇ ਜਾਂ ਕੁੜੀ ਦੇ ਜੋ ਵੀ ਖਰਚੇ ਹੋਏ ਸੀਗੇ। ਮੁੰਡੇ ਨੂੰ ਭੇਜਣ ਵਾਸਤੇ 7 ਲੱਖ ਰੁਪਏ ਦਾ, ਟੋਟਲ 41 ਲੱਖ ਰੁਪਏ ਦੀ ਠੱਗੀ ਹੈ ਜੀ।
ਬਾਕੀ ਦੋਸ਼ੀਆਂ ਨੂੰ ਸਰ ਕਦੋਂ ਗ੍ਰਿਫਤਾਰ ਕੀਤਾ ਜਾਵੇਗਾ?
ਹਾਂ, ਬਾਕੀ ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।